ਮੈਂ ਪੈਂਤੀ ਕੁ ਸਾਲ ਮੈਡੀਕਲ ਲਾਈਨ ਦੇ ਨਾਲ ਜੁੜਿਆ ਰਿਹਾ, ਮੇਰੀ ਆਪਣੀ ਫਾਰਮੇਸੀ ਸੀ। ਇੰਨਾ ਐਕਸਪੀਰੀਅੰਸ ਹੋ ਗਿਆ ਸੀ ਕਿ ਬਹੁਤ ਲੋਕਾਂ ਨੂੰ ਪਹਿਲਾਂ ਦੱਸ ਦਿੰਦੇ ਸੀ ਕਿ ਤੇਰੀ ਮੌਤ ਹੋਣ ਵਾਲੀ ਆ। Global Indo Canada ਚੈਨਲ ਤੋਂ ਤੁਹਾਡਾ ਸਵਾਗਤ ਹੈ, ਮੈਂ ਤੁਹਾਡਾ ਬਲਦੇਵ ਧਾਲੀਵਾਲ। ਮੇਰੀ ਇਹ ਗੱਲ ਸੁਣ ਕੇ ਬਹੁਤਿਆਂ ਨੂੰ ਗੁੱਸਾ ਵੀ ਆਇਆ ਹੋਣਾ ਤੇ ਇਹ ਵੀ ਲੱਗਿਆ ਹੋਣਾ ਵੀ ਬੰਦਾ ਦੇਖੋ ਕਿੰਨਾ ਫੁਕਰਾ, ਜਿਹੜਾ ਕਹੀ ਜਾਂਦਾ ਮੈਂ ਪਹਿਲਾਂ ਦੱਸ ਦਿੰਦਾ ਸੀ ਕਿ ਤੁਸੀਂ ਮਰਨਾ ਕਿ ਜਾਂ ਮੌਤ ਆਉਣੀ ਆ, ਵੀ ਇਹ ਆਪਦੇ ਆਪ ਨੂੰ ਰੱਬ ਕਹਾਉਂਦਾ। ਪਰ ਮੇਰੀ ਇਹ ਵੀਡੀਓ ਦੇਖਣ ਤੋਂ ਬਾਅਦ ਕਾਫੀ ਹੱਦ ਤੱਕ ਤੁਸੀਂ ਮੇਰੇ ਨਾਲ ਸਹਿਮਤ ਹੋ ਜਾਵੋਗੇ। ਮੈਂ ਜਿੰਨੀਆਂ ਵੀ ਹੁਣ ਤੱਕ ਵੀਡੀਓ ਪਾਈਆਂ ਨੇ, ਕਿਸੇ ਨੇ ਵੀ ਕਮੈਂਟ ਕਰਿਆ, ਮੈਂ ਉਹਦੇ ਕਮੈਂਟ ਦਾ ਜਵਾਬ ਦਿੱਤਾ। ਮੇਰੇ ਨਾਲ ਬਹੁਤ ਹੀ ਸਿਆਣੇ, ਸੂਝਵਾਨ ਤੇ ਵਿਦਵਾਨ ਲੋਕ ਵੀ ਜੁੜੇ ਹੋਏ ਆ। ਮੇਰੀ ਉਹ ਵੀਡੀਓ ਵੇਖਣ ਤੋਂ ਬਾਅਦ ਤੁਸੀਂ ਜ਼ਰੂਰ ਹੀ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਤੁਸੀਂ ਕਿੰਨੇ ਕੁ ਸਹਿਮਤ ਹੋ ਜਾਂ ਨਹੀਂ। ਮੈਂ ਤੁਹਾਡਾ ਧੰਨਵਾਦ ਕਰੂੰਗਾ। ਪੰਜਾਹ ਕੁ ਸਾਲ ਤੋਂ ਉੱਪਰ ਹਰੇਕ ਮਾਂ-ਬਾਪ ਦੀ ਖਾਣ ਪੀਣ ਦੀ ਤੇ ਕੱਪੜਾ ਲੀੜਾ ਪਹਿਨਣ ਦੀ ਇੱਛਾ ਨਹੀਂ ਰਹਿੰਦੀ ਤੇ ਉਹਨੂੰ ਇਹ ਹੁੰਦਾ ਮੇਰੇ ਬੱਚਿਆਂ ਦਾ ਵੱਧ ਤੋਂ ਵੱਧ ਬਣੇ, ਚਾਹੇ ਮੈਂ ਮਾੜਾ ਪਾ ਲਾਂ ਤੇ ਮਾੜਾ ਖਾ ਲਾਂ। ਤੋ ਸਿਹਤ ਪੱਖੋਂ ਵੀ ਬਹੁਤ ਜ਼ਿਆਦਾ ਅਵੇਸਲਾ ਹੋ ਜਾਂਦਾ। ਇੱਥੇ ਉਹਦੇ ਬੱਚਿਆਂ ਦਾ ਫਰਜ਼ ਬਣਦਾ ਕਿ ਉਹਦੀ ਥੋੜ੍ਹੀ ਜਿਹੀ ਕੇਅਰ ਕਰਨ, ਲੋੜ ਪੈਣ ਤੇ ਸਮੇਂ-ਸਮੇਂ ਤੇ ਉਹਦੇ ਟੈਸਟ ਕਰਵਾਉਣ। ਲਓ ਆਪਾਂ ਹੁਣ ਅਸਲ ਗੱਲ ਵੱਲ ਆਉਂਦੇ ਹਾਂ। ਚਾਹੇ ਸ਼ੂਗਰ ਆ, ਚਾਹੇ ਬਲੱਡ ਆ, ਚਾਹੇ ਕੋਈ ਪੇਟ ਦੀ ਪ੍ਰੋਬਲਮ ਆ, ਚਾਹੇ ਕੋਈ ਗੋਡੇ ਗਿੱਟੇ ਦੁਖਦੇ ਆ, ਉਹਦੇ ਨਾਲ ਬੰਦੇ ਨੂੰ ਇੱਕਦਮ ਮੌਤ ਨਹੀਂ ਆਉਂਦੀ ਤੇ ਬੰਦੇ ਨੂੰ ਮੌਕਾ ਮਿਲ ਜਾਂਦਾ ਆਪਣੇ ਲੈਣ ਦੇਣ ਦਾ ਜਾਂ ਹੋਰ ਵੀ ਗੱਲਾਂ ਦਾ ਆਪਣੇ ਪਰਿਵਾਰ ਨੂੰ ਦੱਸਣ ਦਾ। ਪਰ ਇੱਕ ਅਟੈਕ ਇਹੋ ਜਿਹੀ ਚੀਜ਼ ਆ, ਇਹ ਨਹੀਂ ਪਤਾ ਅਗਲਾ ਸਾਹ ਆਵੇ ਜਾਂ ਨਾ ਆਵੇ, ਤੇ ਬੁਰਕੀਆਂ ਵੀ ਮੂੰਹ 'ਚ ਹੀ ਰਹਿ ਜਾਂਦੀਆਂ ਨੇ। ਆਪਾਂ ਉਹ ਤੋਂ ਕਿਵੇਂ ਬਚਣਾ, ਆਪਾਂ ਉਹਦੇ ਬਾਰੇ ਹੀ ਗੱਲਬਾਤ ਕਰਨੀ ਹੈ। ਹੁਣ ਮੈਂ ਤੁਹਾਡੇ ਨਾਲ ਆਪਣੀ ਜ਼ਿੰਦਗੀ ਦੇ ਇੱਕ ਦੋ ਘਟਨਾਵਾਂ ਸਾਂਝੀਆਂ ਕਰਨੀਆਂ ਨੇ। ਮੇਰੇ ਕੋਲ ਇੱਕ ਮਾਈ ਆਉਂਦੀ ਹੁੰਦੀ ਸੀ, ਉਮਰ ਸੀ ਪਝੱਤਰ ਕੁ ਸਾਲ। ਉਹਦਾ ਜਿਹੜਾ ਬੀ ਪੀ ਸੀਗਾ ਇੱਕ ਸੌ ਵੀਹ ਦੋ ਸੌ ਰਹਿੰਦਾ ਸੀ, ਜੋ ਕਾਫੀ ਵੱਧ ਸੀ। ਮੈਂ ਉਹਨਾਂ ਦੀ ਮੈਡੀਸਨ ਚਾਲੂ ਕਰਤੀ, ਪਰ ਉਹ ਥੋੜ੍ਹਾ ਜਿਹਾ ਵਹਿਮ ਕਰਦੀ ਸੀ। ਜਿੰਨੀ ਮੈਡੀਸਨ ਮੈਂ ਕਹਿੰਦਾ ਸੀ ਉਹ ਨਹੀਂ ਲੈਂਦੀ, ਅੱਧੀ ਹੀ ਲੈਂਦੀ ਸੀ। ਮੈਂ ਉਹਨਾਂ ਨੂੰ ਵਾਰ-ਵਾਰ ਕਹੀ ਜਾਣਾ ਤੇ ਕਈ ਵਾਰ ਉਹਨਾਂ ਨੇ ਖਿੱਚ ਕੇ ਕਹਿਣਾ ਕਿ ਜੋ ਕਰਨਾ ਤਾਂ ਕੁਦਰਤ ਨੇ ਕਰ ਹੀ ਦੇਣਾ। ਪਰ ਮੈਂ ਉਹਨੂੰ ਕਿਹਾ ਕਿ ਮਾਤਾ, ਤੁਹਾਨੂੰ ਵੀ ਕੋਸ਼ਿਸ਼ ਤਾਂ ਕਰਨੀ ਚਾਹੀਦੀ ਆ ਨਾ, ਕੇਅਰ ਕਰਨੀ ਚਾਹੀਦੀ ਆ। ਚਲੋ ਇਸ ਤਰ੍ਹਾਂ ਲੰਘੀ ਜਾਂਦਾ ਸੀਗਾ। ਮੈਂ ਉਹਨਾਂ ਨੂੰ ਇੱਕ ਦਿਨ ਇਹ ਵੀ ਕਿਹਾ ਕਿ ਮਾਤਾ ਮੇਰੀ ਗੱਲ ਸੁਣੋ, ਤੁਹਾਡਾ ਬੀ ਪੀ ਵੱਧਦਾ, ਤੁਹਾਡੇ ਹਸਬੈਂਡ ਦੀ ਮੌਤ ਅਟੈਕ ਨਾਲ ਹੋ ਚੁੱਕੀ ਆ ਤੇ ਤੁਹਾਡੇ ਬੇਟੇ ਦੀ ਮੌਤ ਵੀ ਅਟੈਕ ਨਾਲ ਹੋ ਚੁੱਕੀ ਆ ਤੇ ਤੁਹਾਨੂੰ ਵੀ ਇਹੋ ਜਿਹਾ ਕੋਈ ਭਾਣਾ ਨਾ ਵਾਪਰ ਜਾਵੇ। ਪਰ ਉਹ ਮੇਰੀ ਗੱਲ ਨਾਲ ਘੱਟ ਹੀ ਸਹਿਮਤ ਹੋਈ ਤੇ ਹੋਇਆ ਕੀ, ਕੁਝ ਦਿਨਾਂ ਬਾਅਦ ਉਹਨੂੰ ਅਟੈਕ ਆ ਗਿਆ, ਅਧਰੰਗ ਹੋ ਗਿਆ ਤੇ ਕੁਝ ਸਮਾਂ ਮੰਜੇ 'ਚ ਪੈਣ ਤੋਂ ਬਾਅਦ ਉਹਦੀ ਮੌਤ ਹੋ ਗਈ। ਹੁਣ ਉਹਦਾ ਲੜਕਾ ਸੀ ਇੱਕ ਬਾਬੂ ਸਿੰਘ, ਉਹ ਵੀ ਮੇਰੇ ਕੋਲ ਆਉਂਦਾ ਸੀ ਕਿਉਂਕਿ ਮੈਂ ਉਹਨਾਂ ਦਾ ਫੈਮਿਲੀ ਡਾਕਟਰ ਸੀ।
ਉਹਦਾ ਵੀ ਬੀਪੀ ਵੱਧਦਾ ਸੀ, ਉਹਦੀ ਵੀ ਦਵਾਈ ਚਾਲੂ ਕਰਤੀ, ਪਰ ਉਹ ਵੀ ਥੋੜ੍ਹਾ ਜਿਹਾ ਆਪਦੀ ਮਾਤਾ ਵਾਂਗੂ ਵਹਿਮੀ ਸੀ ਤੇ ਜਿੰਨੀ ਦਵਾਈ ਕਹਿੰਦੇ ਸੀ ਉਨੀ ਨਹੀਂ ਲੈਂਦਾ ਸੀਗਾ। ਮੈਂ ਉਹਨੂੰ ਕਿਹਾ, ਬਾਬੂ ਸਿੰਘ, ਮੇਰੀ ਗੱਲ ਧਿਆਨ ਨਾਲ ਸੁਣੋ, ਤੁਹਾਡੇ ਘਰੇ ਤਿੰਨ ਚਾਰ ਮੌਤਾਂ ਅਟੈਕ ਨਾਲ ਹੀ ਹੋਈਆਂ ਨੇ, ਜਿਨ੍ਹਾਂ ਦਾ ਬਲੱਡ ਵੀ ਵੱਧਦਾ ਸੀ, ਤੇ ਤੁਹਾਨੂੰ ਕੇਅਰ ਕਰਨੀ ਚਾਹੀਦੀ ਆ, ਕਿਸੇ ਵਧੀਆ ਹਸਪੀਟਲ ਤੋਂ ਟੈਸਟ ਕਰਵਾਉਣੇ ਚਾਹੀਦੇ ਆ। ਤਾਂ ਉਹ ਕਹਿੰਦਾ ਰਿਹਾ ਕਿ ਮੈਂ ਕਰਾਊਂਗਾ ਕਰਾਊਂਗਾ। ਉਹਨੇ ਟੈਸਟ ਨਾ ਕਰਾਏ। ਇੱਕ ਦਿਨ ਕੀ ਹੋਇਆ, ਰਾਤ ਦੇ ਸਮੇਂ ਉਹਦਾ ਬੀਪੀ ਬਹੁਤ ਜ਼ਿਆਦਾ ਵੱਧ ਗਿਆ ਤੇ ਸਾਹ ਵੀ ਤੇਜ਼ ਚੱਲਣ ਲੱਗ ਗਿਆ। ਮੇਰੇ ਕੋਲ ਲੈ ਕੇ ਆਏ ਤਾਂ ਮੈਂ ਉਹਨੂੰ ਬੀਪੀ ਕੰਟਰੋਲ ਕਰਨ ਤੋਂ ਬਾਅਦ ਬੜੇ ਸਖਤ ਲਫ਼ਜ਼ਾਂ 'ਚ ਇਹ ਕਿਹਾ, ਬਾਬੂ ਸਿੰਘ, ਮੇਰੀ ਗੱਲ ਸੁਣੋ, ਤੁਹਾਡਾ ਬੇਟਾ ਵੀ ਵਿਆਹੁਣ ਵਾਲਾ, ਤੁਹਾਡੀ ਬੇਟੀ ਵੀ ਵਿਆਹੁਣ ਵਾਲੀ ਆ, ਜੇ ਕੋਈ ਇਹੋ ਜਿਹਾ ਭਾਣਾ ਵਾਪਰ ਗਿਆ ਤਾਂ ਤੁਹਾਡੇ ਪਰਿਵਾਰ ਦੀ ਮਗਰੋਂ ਕੇਅਰ ਕੌਣ ਕਰੂਗਾ? ਤੁਸੀਂ ਟੈਸਟ ਕਿਉਂ ਨਹੀਂ ਕਰਵਾ ਰਹੇ? ਤੁਹਾਨੂੰ ਇੱਕ ਵਧੀਆ ਹਸਪੀਟਲ ਜਾ ਕੇ ਟੈਸਟ ਕਰਵਾਉਣੇ ਚਾਹੀਦੇ ਆ। ਉਹਦਾ ਬੇਟਾ ਵੀ ਕੋਲੇ ਖੜਾ ਸੀ, ਉਹ ਕਹਿੰਦੇ ਅਸੀਂ ਕੱਲ੍ਹ ਹੀ ਕਰਾਵਾਂਗੇ। ਪਰ ਉਸ ਤੋਂ ਦੋ ਦਿਨਾਂ ਬਾਅਦ ਜਦੋਂ ਉਹ ਮੇਰੇ ਕੋਲ ਆਇਆ, ਉਹ ਕਹਿੰਦਾ ਮੈਂ ਟੈਸਟ ਕਰਵਾ ਲਏ। ਜਦੋਂ ਉਹਨੇ ਮੈਨੂੰ ਰਿਪੋਰਟ ਦਿਖਾਈ ਤਾਂ ਆਮ ਟ੍ਰਿਗਲੀਸਾਈਡ ਤੇ ਕੋਲੈਸਟਰੋਲ ਵਗੈਰਾ ਸੀ। ਮੈਂ ਉਹਨੂੰ ਕਿਹਾ, ਯਾਰ ਇਹ ਨਹੀਂ, ਤੈਨੂੰ ਸਾਰੇ ਟੈਸਟ ਕਰਵਾਉਣੇ ਚਾਹੀਦੇ ਸੀ ਵਧੀਆ ਹਸਪੀਟਲ ਜਾ ਕੇ। ਚਲੋ ਉਹ ਕਹਿੰਦਾ ਮੈਂ ਕਰਾਵਾਂਗਾ। ਉਸ ਤੋਂ ਤਿੰਨ ਚਾਰ ਦਿਨਾਂ ਬਾਅਦ ਮੈਨੂੰ ਸਵੇਰ ਦੇ ਦਸ ਕੁ ਵਜੇ ਫੋਨ ਆਇਆ, ਕਹਿੰਦੇ ਵੀ ਬਾਬੂ ਸਿੰਘ ਦੀ ਅਟੈਕ ਨਾਲ ਮੌਤ ਹੋ ਗਈ, ਉਹਦੇ ਮੂੰਹ 'ਚ ਹੀ ਬੁਰਕੀ ਰਹਿ ਗਈ। ਮੈਨੂੰ ਬਹੁਤ ਹੀ ਦੁੱਖ ਹੋਇਆ ਵੀ ਜੇ ਇਹ ਟੈਸਟ ਕਰਵਾ ਲੈਂਦਾ ਸ਼ਾਇਦ ਇਹ ਇਸ ਅਟੈਕ ਤੋਂ ਬਚ ਜਾਂਦਾ। ਜੋ ਮੈਂ ਸ਼ੁਰੂ ਵਿੱਚ ਕਿਹਾ ਸੀ ਕਿ ਮੈਂ ਪੇਸ਼ੈਂਟ ਨੂੰ ਪਹਿਲਾਂ ਦੱਸ ਦਿੰਦਾ ਸੀ ਕਿ ਤੁਹਾਡੀ ਮੌਤ ਹੋ ਸਕਦੀ ਆ, ਮੇਰੀ ਇਹ ਗੱਲਾਂ ਸੁਣਨ ਤੋਂ ਬਾਅਦ ਕਾਫੀ ਹੱਦ ਤੱਕ ਤੁਹਾਨੂੰ ਵੀ ਕਲੀਅਰ ਹੋ ਗਿਆ ਹੋਣਾ ਕਿਵੇਂ ਕਿਵੇਂ ਦੱਸਦਾ ਸੀ। ਐਕਚੁਅਲੀ ਮੈਂ ਫੈਮਿਲੀ ਦੀ ਸਾਰੀ ਹਿਸਟਰੀ ਵੇਖਦਾ ਹੁੰਦਾ ਸੀ, ਜ਼ਿਆਦਾ ਕਰਕੇ ਜਿਨ੍ਹਾਂ ਦੇ ਮਾਪਿਆਂ ਨੂੰ ਜਿਹੜੀ ਪ੍ਰੋਬਲਮ ਆ, ਮੰਨ ਲਓ ਬਲੱਡ ਪ੍ਰੈਸ਼ਰ ਆ ਜਾਂ ਬਲੱਡ ਸ਼ੂਗਰ ਆ, ਇਹ ਉਹਨਾਂ ਦੇ ਖੂਨ ਵਿੱਚ ਆ ਤੇ ਬੱਚਿਆਂ ਨੂੰ ਇਹ ਪ੍ਰੋਬਲਮ ਆ ਜਾਂਦੀ ਆ। ਮੈਨੂੰ ਪਤਾ ਸੀ ਬਾਬੂ ਸਿੰਘ ਦੇ ਪਰਿਵਾਰ ਦੇ ਵਿੱਚ ਕਿੰਨੇ ਜਣਿਆਂ ਅਟੈਕ ਹੋ ਚੁੱਕਿਆ, ਇਹਦਾ ਬੀਪੀ ਹੱਦੋਂ ਵੱਧ ਵੱਧ ਰਿਹਾ, ਇਹ ਕੇਅਰ ਨਹੀਂ ਕਰ ਰਿਹਾ, ਇਹਦੇ ਨਾਲ ਇਹ ਹਾਦਸਾ ਵਾਪਰੂਗਾ। ਹਾਰਟ ਅਟੈਕ ਕੀ ਆ? ਖੂਨ ਹੱਦੋਂ ਵੱਧ ਗਾੜਾ ਹੋ ਜਾਂਦਾ, ਬਲੱਡ ਪ੍ਰੈਸ਼ਰ ਵਧਣ ਲੱਗ ਜਾਂਦਾ, ਨਾੜਾਂ ਸਪਲਾਈ ਨਹੀਂ ਹੁੰਦਾ ਤੇ ਇੱਕ ਦਿਨ ਅਟੈਕ ਹੋ ਜਾਂਦਾ। ਆਪਾਂ ਖੂਨ ਪਤਲਾ ਕਿਵੇਂ ਰੱਖ ਸਕਦੇ ਹਾਂ, ਕੀ ਖਾਣਾ ਪੀਣਾ ਪਰਹੇਜ਼ ਕਰਨਾ, ਉਹ ਮੈਂ ਤੁਹਾਨੂੰ ਅੱਗੇ ਜਾ ਕੇ ਸਾਰਾ ਦੱਸਣ ਲੱਗਾ, ਨੋਟ ਕਰ ਲਿਓ ਤੁਸੀਂ। ਹੁਣ ਆਪਾਂ ਗੱਲ ਸਾਂਝੀ ਕਰਦੇ ਹਾਂ ਵੀ ਅਟੈਕ ਦੀਆਂ ਨਿਸ਼ਾਨੀਆਂ ਕੀ ਆ। ਤੁਹਾਡਾ ਬੀਪੀ ਬਹੁਤ ਜ਼ਿਆਦਾ ਵੱਧਦਾ, ਤੁਰੇ ਤੋਂ ਸਾਹ ਚੜ੍ਹਦਾ, ਤੁਸੀਂ ਪੱਖੇ ਥੱਲੇ ਬੈਠੇ ਹੋ, ਏਸੀ ਵਿੱਚ ਬੈਠੇ ਹੋ, ਤੁਹਾਨੂੰ ਤੌਣੀ ਆ ਗਈ, ਤੁਹਾਡਾ ਪਿੰਡਾ ਭਿੱਜ ਗਿਆ ਤੇ ਮੱਥੇ ਨੂੰ ਮੁੜਕਾ ਆ ਗਿਆ।
ਇਹ ਸਾਰੀਆਂ ਅਟੈਕ ਦੀਆਂ ਨਿਸ਼ਾਨੀਆਂ। ਜੇ ਕਿਤੇ ਸ਼ੱਕ ਪਵੇ ਤਾਂ ਤੁਸੀਂ ਕਿਹੜੇ ਕਿਹੜੇ ਟੈਸਟ ਕਰਵਾਉਣੇ ਆ? ਅਸਲ ਵਿੱਚ ਤਾਂ ਮੈਂ ਇਹ ਕਹਿਣਾ ਹੁੰਦਾ ਕਿ ਪੰਜਾਹ ਸਾਲ ਤੋਂ ਉੱਪਰ ਹਰੇਕ ਬੰਦੇ ਨੂੰ ਇੱਕ ਸਾਲ ਬਾਅਦ ਇਹ ਟੈਸਟ ਕਰਵਾਉਣੇ ਚਾਹੀਦੇ ਆ ਤੇ ਤੁਸੀਂ ਵੱਡੀ ਬਿਮਾਰੀ ਤੋਂ ਬਚ ਸਕਦੇ ਹੋ। ਇਹ ਟੈਸਟ ਆ ਜਿਹੜੇ ਵਧੀਆ ਹਸਪੀਟਲ ਦੇ ਵਿੱਚ ਤਿੰਨ ਹਜ਼ਾਰ ਤੱਕ ਹੋਣਗੇ। Echo, E C G, T M T, lipid profile ਤੇ ਖੂਨ ਦੇ ਟੈਸਟ। ਜੇ ਇਹਨਾਂ ਵਿੱਚ ਕੋਈ ਨੁਕਸ ਆਉਂਦਾ ਤਾਂ ਐਂਜੀਓਗ੍ਰਾਫੀ ਹੋਊਗੀ, ਉਹ ਪੰਜ ਹਜ਼ਾਰ ਨੇ। ਪਰ ਜੇ ਕੰਟੀਨਿਊ ਤੁਸੀਂ ਇੱਕ ਸਾਲ ਬਾਅਦ ਇਹ ਟੈਸਟ ਕਰਵਾਈ ਜਾਂਦੇ ਹੋ, ਐਂਜੀਓਗ੍ਰਾਫੀ ਤੋਂ ਬਚ ਜਾਓਗੇ ਤੇ ਮੌਤ ਤੋਂ ਵੀ ਬਚ ਸਕਦੇ ਹੋ। ਕਈ ਹਸਪੀਟਲਾਂ ਦੇ ਵਿੱਚ ਉਹ ਪੈਕੇਜ ਦੇ ਦਿੰਦੇ ਆ, ਉਹਦੇ 'ਚ ਕੀ ਹੁੰਦਾ, ਇਹੀ ਸਾਰੇ ਟੈਸਟ ਉਹ ਨੌ ਸੌ ਜਾਂ ਹਜ਼ਾਰ 'ਚ ਕਰ ਦਿੰਦੇ ਆ। ਸੋਸ਼ਲ ਮੀਡੀਆ ਦਾ ਸਮਾਂ, ਤੁਸੀਂ ਉਹ 'ਤੇ ਖਿਆਲ ਰੱਖਿਆ ਕਰੋ। ਹੋਰ ਤੁਸੀਂ ਬਚਤ ਕੀ ਕਰ ਸਕਦੇ ਹੋ? ਪਨੀਰ ਨਹੀਂ ਖਾਣਾ, ਸਮੋਸੇ ਤੇ ਕਈ ਦੁੱਧ ਦੇ ਵਿੱਚ ਘਿਓ ਪਾ ਕੇ ਪੀਂਦਾ ਜਿਹੜਾ ਨਿਰੀ ਜ਼ਹਿਰ ਆ। ਤੁਸੀਂ ਖਾ ਕੀ ਸਕਦੇ ਹੋ? ਅਲਸੀ ਰੋਸਟਡ ਕਰਕੇ ਗ੍ਰਾਈਂਡ ਕਰ ਲਓ, ਛੋਲਿਆਂ ਦੇ ਦਾਣੇ ਭੁੰਨੇ ਹੋਏ ਗ੍ਰਾਈਂਡ ਕਰ ਲਓ ਤੇ ਤੀਜੇ ਨੰਬਰ ਤੇ ਅਖਰੋਟ ਗ੍ਰਾਈਂਡ ਕਰ ਲਓ। ਸਵੇਰੇ ਉੱਠ ਕੇ ਦੋ ਤਿੰਨ ਚਮਚੇ ਚਾਹ ਦੇ ਨਾਲ ਜਦੋਂ ਪੀਂਦੇ ਹੋ ਤੁਸੀਂ ਲਾਈ ਚਲੋ ਤੇ ਮੈਂ ਦਾਅਵਾ ਕਰਦਾ ਕੰਟੀਨਿਊ ਲਓ ਤੁਸੀਂ, ਪੰਜਾਹ ਪਰਸੈਂਟ ਤੁਸੀਂ ਅਟੈਕ ਤੋਂ ਬਚ ਸਕਦੇ ਹੋ, ਕਿਉਂਕਿ ਜਿਹੜੀ ਅਲਸੀ ਆ ਇਹ ਸਭ ਤੋਂ ਵਧੀਆ ਖੂਨ ਪਤਲਾ ਕਰਨ ਵਾਸਤੇ। ਦੋ ਸਾਲ ਪਹਿਲਾਂ ਇੱਕ ਡਾਕਟਰ ਸਾਹਿਬ ਨੇ ਇੱਕ ਵੀਡੀਓ ਪਾਈ ਸੀ ਕਿ ਜੇ ਤੁਹਾਨੂੰ ਕਿਤੇ ਅਟੈਕ ਦੀ ਸ਼ੱਕ ਪੈਂਦੀ ਆ ਤਾਂ ਇੱਕ ਕਿੱਟ ਲੈ ਸਕਦੇ ਹੋ ਤੁਸੀਂ ਗੋਲੀਆਂ ਦੀ। ਇਹ ਡਾਕਟਰ ਮੈਨੂੰ ਕੋਈ ਦੇਵਤਾ ਰੂਪੀ ਇਨਸਾਨ ਲੱਗਦਾ। ਡਾਕਟਰ ਵੱਡੇ ਤੋਂ ਵੱਡੇ ਨੇ, ਬਹੁਤ ਵੱਡੀਆਂ ਵੱਡੀਆਂ ਡਿਗਰੀਆਂ ਨੇ, ਪਰ ਫ੍ਰੀ ਦੇ ਵਿੱਚ ਕੋਈ ਨੌਲੇਜ ਨਹੀਂ ਦੇਣਾ ਚਾਹੁੰਦਾ। ਇਹ ਡਾਕਟਰ ਸਾਹਿਬ ਨੇ ਫ੍ਰੀ ਦੇ ਵਿੱਚ ਨੌਲੇਜ ਦਿੱਤੀ ਹੈ। ਜਿਹੜੀ ਇਹਨਾਂ ਨੇ ਕਿੱਟ ਕਿਹਾ, ਉਦੋਂ ਤੋਂ ਲੈ ਕੇ ਮੈਂ ਆਪਣੇ ਜੇਬ 'ਚ ਰੱਖਦਾ, ਆਪਣੇ ਬੈਗ 'ਚ ਰੱਖਦਾ ਤੇ ਇੱਕ ਕਿੱਟ ਮੈਂ ਘਰੇ ਵੀ ਰੱਖਦਾ। ਉਹ ਵੀਡੀਓ ਲਾਓ ਤੁਹਾਡੇ ਨਾਲ ਮੈਂ ਸਾਂਝੀ ਕਰਨ ਲੱਗਿਆ।
ਹਾਰਟ ਅਟੈਕ ਦਾ ਜਿਹੜਾ ਇਨਸੀਡੈਂਟ ਹੈ, ਬਹੁਤ ਕਾਮਨ ਹੋ ਗਿਆ ਹੈ। ਈਵਨ ਯੰਗ ਏਜ ਦੇ ਵਿੱਚ ਹਾਰਟ ਅਟੈਕ ਬਹੁਤ ਜ਼ਿਆਦਾ ਆ ਰਹੇ ਨੇ। ਇਸ ਦੇ ਲਈ ਸੰਗਰੂਰ ਲਾਈਵ ਦੇ ਦਰਸ਼ਕਾਂ ਨੂੰ ਮੈਂ ਇਹ ਐਡਵਾਈਸ ਕਰਦਾ, ਸੁਜੈਸਟ ਕਰਦਾ ਔਰ ਮੈਂ ਕਹਿੰਦਾ ਕਾਪੀ ਪੈਨ ਚੱਕ ਲਓ, ਇਹ ਨੋਟ ਕਰ ਲਓ। ਹਰੇਕ ਜਾਣੇ ਨੂੰ ਇੱਕ ਐਮਰਜੈਂਸੀ ਕਿੱਟ ਬਣਾ ਕੇ ਆਪਣੀ ਜੇਬ 'ਚ, ਆਪਣੀ ਗੱਡੀ 'ਚ, ਆਪਣੇ ਘਰ 'ਚ, ਆਪਣੇ ਦਫ਼ਤਰ 'ਚ ਰੱਖ ਲੈਣੀ ਚਾਹੀਦੀ ਹੈ। ਬੜਾ ਸਸਤਾ ਜਿਹਾ ਇਲਾਜ ਹੈ। ਮੈਂ ਆਪਣੀ ਜੇਬ ਦੇ ਵਿੱਚ ਰੱਖੀ ਵੀ ਹੈ, ਮੈਂ ਦਿਖਾਉਣਾ ਚਾਹੁੰਦਾ ਇਹ ਕੀ ਕੁਛ ਹੈ। ਇਹ ਕਿੱਟ ਆਹ ਵਾਲੀ ਕਿੱਟ ਹੈ। ਇਸ ਦੇ ਵਿੱਚ ਕੀ ਹੈ? ਇਸ ਦੇ ਵਿੱਚ ਤਿੰਨ ਤਰ੍ਹਾਂ ਦੀਆਂ ਗੋਲੀਆਂ ਨੇ। ਇੱਕ ਗੋਲੀ ਡਿਸਪਰਿਨ ਦੀ, ਜੋ ਆਮ ਆਪਣਾ ਘੁਲਣ ਵਾਲੀ ਡਿਸਪਰਿਨ ਹੁੰਦੀ ਹੈ, ਇੱਕ ਗੋਲੀ ਇਹ ਰੱਖ ਲੈਣੀ ਹੈ।
ਐਟੋਰਵਾਸਟੈਟਿਨ ਖੂਨ ਪਤਲਾ ਕਰਨ ਵਾਲੀ ਗੋਲੀ, ਇਹ ਚਾਲੀ ਐਮ ਜੀ ਦੀਆਂ ਦੋ। ਤੀਸਰੀ ਕਲੋਪੀਡੋਗਰਲ ਪਚੱਤਰ ਐਮ ਜੀ, ਇਸ ਦੀਆਂ ਅੱਠ ਗੋਲੀਆਂ। ਇਹ ਲੋੜ ਪਏ ਤੇ ਇੱਕ ਗੋਲੀ ਡਿਸਪਰਿਨ ਦੇ ਮੂੰਹ ਦੇ ਵਿੱਚ ਰੱਖ ਕੇ ਚਬਾ ਲੈਣੀ ਹੈ। ਦੋ ਗੋਲੀਆਂ ਐਟੋਰਲਿਪ ਚਾਲੀ ਦੀਆਂ, ਯਾਨੀ ਐਟੋਰਵਾਸਟੈਟਿਨ ਚਾਲੀ ਐਮ ਜੀ ਦੀਆਂ ਦੋ ਗੋਲੀਆਂ, ਯਾਨੀ ਅੱਸੀ ਮਿਲੀਗ੍ਰਾਮ, ਔਰ ਚਾਰ ਤੋਂ ਲੈ ਕੇ ਅੱਠ ਗੋਲੀਆਂ ਕਲੋਪੀਡੋਗਰਲ ਪਚੱਤਰ ਮਿਲੀਗ੍ਰਾਮ ਦੀਆਂ। ਇਹ ਐਮਰਜੈਂਸੀ ਦੇ ਵਿੱਚ ਕਿਸੇ ਨੂੰ ਵੀ ਅਗਰ ਇਹ ਲੱਗੇ ਕਿ ਦਿਲ ਦੀ ਧੜਕਣ ਜੀ ਇੱਕਦਮ ਪ੍ਰੈਸ਼ਰ ਜਿਹਾ ਪੈ ਰਿਹਾ ਦਿਲ ਤੇ, ਜਾਂ ਸਾਹ ਲੈਣਾ ਔਖਾ ਹੋ ਰਿਹਾ, ਜਾਂ ਮੁੜਕਾ ਆ ਰਿਹਾ, ਬਹੁਤ ਜ਼ਿਆਦਾ ਪਸੀਨਾ ਆ ਰਿਹਾ, ਜਾਂ ਇੱਥੇ ਟਾਈਟਨੈਸ ਜੀ ਫੀਲ ਹੋ ਰਹੀ ਹੈ, ਖੱਬੇ ਪਾਸੇ ਜਬੜੇ 'ਚ ਦਰਦ ਹੋ ਰਿਹਾ, ਖੱਬੀ ਬਾਂਹ 'ਚ ਦਰਦ ਹੋ ਰਿਹਾ, ਸੁੰਨਪਣਾ ਜਿਹਾ ਹੋ ਰਿਹਾ, ਜਿੱਥੇ ਡਾਊਟ ਹੈ ਕਿ ਹਾਰਟ ਅਟੈਕ ਹੋ ਸਕਦਾ, ਉੱਥੇ ਇਹ ਫਸਟ ਏਡ ਇਲਾਜ ਹੈ ਜੋ ਫੌਰੀ ਤੌਰ ਤੇ ਇਹ ਲੈ ਲੈਣਾ ਔਰ ਉਸ ਤੋਂ ਬਾਅਦ ਇਮੀਡੀਏਟਲੀ ਆਪਣੇ ਡਾਕਟਰ ਦੇ ਕੋਲੇ ਮੂਵ ਕਰਨਾ। ਇਸ ਦੇ ਨਾਲ ਜਾਨ ਦਾ ਜਿਹੜਾ ਰਿਸਕ ਹੈ, ਉਹ ਬਹੁਤ ਜ਼ਿਆਦਾ ਘਟ ਜਾਂਦਾ ਹੈ। ਇਹ ਮੈਂ ਵੀ ਆਪਣੀ ਜੇਬ 'ਚ ਰੱਖਦਾ, ਇਹ ਤੁਹਾਨੂੰ ਵੀ ਆਪਣੀ ਜੇਬ 'ਚ ਰੱਖਣਾ ਚਾਹੀਦਾ ਸਾਰਿਆਂ ਨੂੰ।
ਤੇ ਇਕੱਠੀ ਲੈਣੀ ਚਾਹੀਦੀ ਤਿੰਨੇ?
ਹਾਂਜੀ, ਇਹ ਇੱਕ ਵਾਰ ਦੀ ਸਿੰਗਲ ਡੋਜ਼ ਹੈ, ਇਹਨੂੰ ਲੋਡਿੰਗ ਡੋਜ਼ ਕਹਿੰਦੇ ਆ। ਫਿਰ ਮੈਂ ਰਿਪੀਟ ਕਰਦਾ, ਇੱਕ ਗੋਲੀ ਡਿਸਪਰਿਨ ਦੀ, ਦੋ ਗੋਲੀਆਂ ਐਟੋਰਵਾਸਟੈਟਿਨ ਚਾਲੀ ਮਿਲੀਗ੍ਰਾਮ ਦੀਆਂ ਔਰ ਚਾਰ ਤੋਂ ਲੈ ਕੇ ਅੱਠ ਗੋਲੀਆਂ ਕਲੋਪੀਡੋਗਰਲ ਪਚੱਤਰ ਮਿਲੀਗ੍ਰਾਮ ਦੀਆਂ। ਇਹ ਸਿੰਗਲ ਡੋਜ਼ ਹੈ। ਡਿਸਪਰਿਨ ਇਸ ਚੋਂ ਚਬਾ ਕੇ ਲੈਣੀ ਹੈ ਜਾਂ ਇੱਕ ਚਮਚ ਪਾਣੀ 'ਚ ਘੋਲ ਕੇ ਲੈ ਲੈਣੀ ਹੈ। ਬਾਕੀ ਦੀਆਂ ਦਵਾਈਆਂ ਥੋੜ੍ਹੇ ਜਿਹੇ ਪਾਣੀ ਨਾਲ ਲੈ ਲੈਣੀ।